22 ਜਨਵਰੀ ਨੂੰ ayodhya ਵਿੱਚ ਸ਼੍ਰੀ ram mandir ਦਾ ਨਿਰਮਾਣ ਹੋਇਆ ਤੇ ਇਸ ਵਿੱਚ ਮੂਰਤੀ ਵਿਰਾਜਮਾਨ ਹੋਵੇਗੀ। ਇਸ ਦੇ ਨਾਲ ਹੀ ਜੇਕਰ ਲੁਧਿਆਣਾ ਦੀ ਗੱਲ ਕਰੀਏ ਤਾਂ ਸ਼੍ਰੀ ram mandir ਦੀ ਤਰਜ਼ ਤੇ ਲੁਧਿਆਣਾ ਵਿੱਚ ਵੀ ਇੱਕ ਅਜਿਹਾ ਮੰਦਿਰ ਬਣ ਕੇ ਤਿਆਰ ਹੋਇਆ, ਜਿਸ ਵਿੱਚ ਲੋਹੇ ਜਾਂ ਸਰੀਏ ਦਾ ਇਸਤੇਮਾਲ ਨਹੀਂ ਹੋਇਆ। ਰਾਜਸਥਾਨ ਤੋਂ ਆਇਆ ਮਿਸਤਰੀ ਇਸ ਮੰਦਿਰ ਨੂੰ ਤਿਆਰ ਕਰ ਰਿਹਾ ਹੈ ਤੇ ਪਹਾੜਾਂ ਤੋਂ ਸਮੱਗਰੀ ਲਿਆ ਕੇ ਇਸ ਮੰਦਿਰ ਦੀ ਜੋ ਤਿਆਰੀ ਕੀਤੀ ਗਈ ਹੈ ਤੇ ਨਾਲ ਹੀ ਇਸ ਮੰਦਿਰ ਦੀ ਖਾਸ ਮਹੱਤਤਾ ਹੈ ਤੇ ਕੀ ਨੇ ਇਸ ਮੰਦਿਰ ਦੀਆਂ ਤਿਆਰੀਆਂ ਸੰਬੰਧੀ ਖਾਸ ਮਹੱਤਤਾ, ਆਓ ਜਾਣਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ।
ਮੈਂ ਇੱਥੇ ਟਰਸਟੀ ਹਾਂ ਸ਼੍ਰੀ ਡੰਡੀ ਸਵਾਮੀ ਗੋਲੋਕ ਧਾਮ।
ਸਰ, ram mandir ਦਾ ਨਿਰਮਾਣ ਹੋ ਰਿਹਾ ਜੀ, ਲਗਭਗ ਤਕਰੀਬਨ ਤਕਰੀਬਨ ਤਿਆਰ ਹੈ।
ਹਾਂਜੀ,
ਕਿੰਨੇ ਸਮੇਂ ਦੇ ਵਿੱਚ ਤਿਆਰ ਹੋ ਜੂ? ਕਿੰਨੇ ਸਮੇਂ ਤੋਂ ਜਿਹੜੀ ਇਹ ਤਿਆਰੀ ਚੱਲ ਰਹੀ ਹੈ?
ਜਿਹੜਾ ਸਾਡੇ ਇਸ ਗਊਸ਼ਾਲਾ 'ਚ ਤਿਆਰ ਹੋ ਰਿਹਾ ਜੀ, ਇਹਨੂੰ 5 ਸਾਲ ਹੋ ਗਏ ਬਣਦੇ ਨੂੰ, ਹੋ ਸਕਦਾ 6 ਮਹੀਨੇ 'ਚ ਅਗਲੇ 'ਚ ਤਿਆਰ ਹੋ ਜਾਏਗਾ। ਔਰ ਇਹ ਨਾਗਰ ਸ਼ੈਲੀ ਦੇ ਹਿਸਾਬ ਨਾਲ ਬਣ ਰਿਹਾ, ਪ੍ਰਾਚੀਨ ਨਾਗਰ ਸ਼ੈਲੀ ਹੈ, ਉਹਦੇ ਤਰੀਕੇ ਨਾਲ ਇਹ ਤਿਆਰ ਹੋ ਰਿਹਾ। ਇਹਦੇ 'ਚ ਕੋਈ ਵੀ ਲੋਹਾ ਯੂਜ਼ ਨਹੀਂ ਕੀਤਾ ਗਿਆ ਅਤੇ ਇਹ ਮੇਲ ਫੀਮੇਲ ਲੋਕ ਸਿਸਟਮ ਦੇ ਨਾਲ ਬਣਾਇਆ ਗਿਆ ਹੈ। ਸਾਰੇ ਪਿੱਲਰ ਇੱਦਾਂ ਹੀ ਖੜ੍ਹੇ ਕੀਤੇ ਹੈ ਔਰ ਇਹਦੀ ਲਾਈਫ ਘੱਟੋ ਘੱਟ 1000 ਸਾਲ ਹੁੰਦੀ ਹੈ।
ਤੇ ਪੱਥਰ ਸਰ ਕਿੱਥੋਂ ਜਿਹੜਾ?
ਅਤੇ ਪੱਥਰ ਸਾਰਾ ਰਾਜਸਥਾਨ ਤੋਂ ਆਇਆ ਅਤੇ ਸਾਰੇ 25-30 ਕਾਰੀਗਰਾਂ ਨੂੰ 5 ਸਾਲ ਹੋ ਗਏ ਲੱਗਿਆਂ ਨੂੰ, ਲਗਾਤਾਰ ਇਹ ਕੰਮ ਕਰ ਰਹੇ ਆ ਔਰ ਉੱਥੋਂ ਤਿਆਰ ਹੋ ਕੇ ਆ ਰਿਹਾ ਰਾਜਸਥਾਨ ਤੋਂ ਹੀ ਇਹ।
ਹਾਂਜੀ ਸਰ, ਕਹਿੰਦੇ ਬਿਲਕੁਲ ਵੀ ਸਰੀਆ ਇਹਦੇ 'ਚ ਜਿਹੜਾ ਵਰਤੇ ਨਹੀਂ ਗਿਆ।
ਹਾਂ, ਇਹਦੇ 'ਚ ਕੋਈ ਕਿਸੇ ਤਰੀਕੇ ਦਾ ਵੀ ਲੋਹਾ ਨਹੀਂ ਵਰਤਿਆ ਗਿਆ, ਤਦੀ ਇਹ ਲੋਕ ਸਿਸਟਮ ਜਿਹੜਾ ਮੇਲ ਫੀਮੇਲ ਕਹਿੰਦੇ ਆ ਨਾ ਜੀ, ਉਸ ਸਿਸਟਮ ਨਾਲ ਤਿਆਰ ਕੀਤਾ ਗਿਆ।
ਹਾਂਜੀ
ਜੀ ਸਰ, ਕਿਹਾ ਜਾ ਸਕਦਾ ram mandir ਦੀ ਤਰਜ਼ ਤੇ ਲੁਧਿਆਣਾ ਦੇ ਵਿੱਚ ram mandir ਜਿਹੜਾ ਬਣਨ ਜਾ ਰਿਹਾ ਤੇ ਲੁਧਿਆਣਾ ਵਾਸੀਆਂ ਨੂੰ 6 ਮਹੀਨਿਆਂ ਦੇ ਵਿੱਚ ਇੱਥੇ ਆ ਕੇ ਦਰਸ਼ਨ ਕਰ ਸਕਦੇ।
ਇਹ ਸੀ ਜੀ ram mandir ਤੋਂ ਪਹਿਲਾਂ ਦਾ ਸ਼ੁਰੂ ਹੋਇਆ ਹੋਇਆ ਵਾ ਅਤੇ ਹੁਣ ਉਸ ਤੋਂ ਬਾਅਦ ਖਤਮ ਹੋ ਜਾਏਗਾ, ਪਰ ਲੋਕੀ ਉਸ ਵਰਗਾ ਹੀ ਕਾਪੀ ਲੱਗਦੀ ਹੈ
ਜੀ।
ਹਾਂਜੀ।
ਜੈਸੇ ram mandir ਬਣਿਆ ਹੋਇਆ। ਲੋਕੀ ਇੱਥੇ ਆ ਕੇ ਦਰਸ਼ਨ ਕਰ ਸਕਦੇ ਆ ਪ੍ਰਭੂ ਕੇ।
ਜੀ।
ਔਰ
ਅਸੀਂ ਦੇਖਿਆ ਜੀ ਵੱਡੀ ਗਿਣਤੀ 'ਚ ਲੋਕ ਆਉਂਦੇ ਨੇ, ਆਪਣੀਆਂ ਜਿਹੜੀਆਂ ਨੇ ਇੱਥੇ ਮੂਵੀ ਜਾਂ ਜਿਹੜੀਆਂ ਨੇ ਪਿਕਚਰਾਈਜੇਸ਼ਨ ਵਗੈਰਾ ਕਰਦੇ ਨੇ ਜੀ।
ਉਹ ਅਸੀਂ ਹਾਂ, ਕਿਉਂਕਿ ਲੋਕਾਂ ਦੀ ਬਿਲਕੁਲ ram mandir ਜੈਸੀ ਹੈ ਅਤੇ ਲੋਕਾਂ ਨੂੰ ਮਹਿਸੂਸ ਹੋ ਰਿਹਾ ਅਸੀਂ ayodhya 'ਚ ਹੀ ਖੜ੍ਹੇ ਹਾਂ, ਕਿਉਂਕਿ ਇੱਥੇ ਗਊਸ਼ਾਲਾ ਵੀ ਹੈ ਨਾਲ, ਗਊਆਂ ਦਾ ਦਾਨ ਕਰਕੇ ਗਊਆਂ ਨੂੰ ਅਤੇ ਪੁੰਨ ਦੇ ਭਾਗੀ ਬਣਦੇ ਆ ਸਾਰੇ।
ਸਰ,
ਸਰ, ਇਸ ਤੋਂ ਇਲਾਵਾ ਨਾਲ ਅਗਰ ਗੱਲ ਕਰੀਏ ਤਾਂ ਜਿਹੜੇ
ਹਵਨ ਦੀ।
ਅੱਛਾ ਜੀ, ਹਾਂ, ਇੱਥੇ ਹੁਣ 18 ਤਰੀਕ ਤੋਂ 22 ਤਰੀਕ ਤੱਕ ram mandir ਦੇ ਉਪਲਕਸ਼ 'ਚ, ਕਿਉਂਕਿ 500 ਸਾਲ ਬਾਅਦ ram mandir ਤਿਆਰ ਹੋ ਰਿਹਾ ਜਿਹੜਾ ayodhya 'ਚ, ਉਹਦੇ ਕਾਰਨ ਇੱਥੇ ਅਸੀਂ ਹਵਨ ਕਰ ਰਹੇ ਹਾਂ।
ਹਵਨ ਦੇ ਯੱਗ ਵੀ ਬਣਾਏ,
31 ਕੁੰਡ ਬਣਾਏ ਆ, ਜਿਹੜੇ ਕਿ 31 ਪਰਿਵਾਰ ਰੋਜ਼ ਨਵੇਂ ਇੱਥੇ ਹਵਨ ਕਰਨਗੇ ਔਰ ਇੱਕ ਕੁੰਡ 24 ਘੰਟੇ ਲਗਾਤਾਰ ਚੱਲਦਾ ਰਹੂਗਾ, ਜਿਹੜਾ ਕਿ 101 ਘੰਟੇ ਪੂਰਾ ਕਰੇਗਾ।
ਉਹ ਵੱਡਾ ਕੁੰਡ ਹੋਏਗਾ।
ਉਹ ਬੜਾ ਕੁੰਡ ਹੋਏਗਾ ਸਭ ਤੋਂ।
ਸਰ, ਲੋਕਾਂ ਨੂੰ ਜਦੋਂ ਆਉਣਗੇ ਲੋਕ, ਕਹਿੰਦੇ ਕਿ ਜਿਹੜੀ ਆ ਮਿੱਟੀ ਜਿਹੜੀ ਆ ayodhya ਤੋਂ।
ਹਾਂ, ਇਹਦੀ ਮਿੱਟੀ ਜਿਹੜੀ ਹੈ ਨਾ, ਰਾਜ ਕਹਿੰਦੇ ਉਹਨੂੰ, ਉਹ ayodhya ਤੋਂ ਲਿਆਂਦੀ ਗਈ ਹੈ ਔਰ ਇੱਥੇ ਜਿਹੜਾ ਪਾਣੀ ਹੈ ਲੈ ਕੇ ਆਂਦਾ ਵਾ, ਉੱਦਣ ਚਰਨਾਮਤ ਦੇਵਾਂਗੇ, ਉਹ ਜਨਕਪੁਰੀ ਤੋਂ ਆ ਰਿਹਾ ਜੀ, ਸੀਤਾ ਦੇ ਮਾਇਕੇ ਤੋਂ।
ਔਰ ਇੱਥੇ ਪਹੁੰਚ ਚੁੱਕਾ ਹੈ।
ਲੋਕ ਰਾਮ ਸੇਤੂ ਵੀ ਦਰਸ਼ਨ।
ਹਾਂ, ਇੱਕ ਸਾਡੇ ਇੱਥੇ ਨਾ ਜਿਹੜਾ ਰਾਮ ਸੇਤੂ ਤੋਂ ਇੱਕ ਪੱਥਰ ਲੈ ਕੇ ਆਂਦਾ ਵਾ, ਜਦੋਂ ਉਹਦੇ ਵੀ ਦਰਸ਼ਨ ਕਰਾਏ ਜਾਣਗੇ, ਜਿਹੜਾ ਤੈਰਦਾ ਰਹਿੰਦਾ ਪੱਥਰ, ਪਾਣੀ 'ਚ ਡੁੱਬਦਾ ਨਹੀਂ।
ਇੱਕ ਸਰ, ਮੂਰਤੀਆਂ ਦਾ ਵੀ ਜ਼ਿਕਰ ਕੀਤਾ ਗਿਆ ਕੁਝ, ਉਹ ਵੀ ਬਾਹਰੋਂ।
ਹਾਂ, ਇੱਥੇ ਜਿਹੜਾ ਮੰਦਿਰ ਬਣ ਰਿਹਾ ਉਹ 'ਚ ਇੱਕ ਹਰੀਹਰ ਭਗਵਾਨ ਕੀ ਮੂਰਤੀ ਸਥਾਪਨਾ ਹੋ ਰਹੀ ਹੈ, ਇੱਕ ਦੁਰਗਾ ਮਾਤਾ ਦੀ ਹੋਏਗੀ, ਇੱਕ ਸ਼ਿਵਲਿੰਗ ਦਾ ਸਥਾਪਨਾ ਹੋਏਗੀ।
ਜੀ ਸਰ, ਕਿਹੜੀ ਜਗ੍ਹਾ ਤੋਂ ਆ ਰਹੀ ਹੈ ਔਰ ਸ਼ਿਵਲਿੰਗ ਦਾ ਵੀ ਤੁਸੀਂ ਜ਼ਿਕਰ ਕੀਤਾ ਸੀ?
ਨਾ, ਜਿਹੜੀਆਂ ਮੂਰਤੀਆਂ ਹੈ ਜੈਪੁਰ ਬਣ ਰਹੀਆਂ ਵੈ ਔਰ ਜਿਹੜੀ ਹਰੀਹਰ ਭਗਵਾਨ ਦੀ ਮੂਰਤੀ ਦੀ ਹਾਈਟ 7 ਫੁੱਟ ਹੈ ਤੇ ਜਿਹੜਾ ਸ਼ਿਵਲਿੰਗ ਹੈ ਸੈਪਟਿਕ ਇੱਕ ਸਟੋਨ ਹੁੰਦਾ, ਉਹਦਾ ਬਣ ਰਿਹਾ, ਟਰਾਂਸਪੇਰੈਂਟ ਹੁੰਦਾ ਬਿਲਕੁਲ, ਬੜਾ ਰੇਅਰ ਮਿਲਦਾ।
ਸਰ, ਲੱਗਦਾ ਕਿ ਜਿਹੜੇ ਲੋਕ ayodhya ਨਹੀਂ ਜਾ ਪਾਉਣਗੇ ਉਹ ਉਦਘਾਟਨ ਦੇ ਸਮੇਂ ਉਹਨਾਂ ਲੋਕਾਂ ਨੂੰ ਜਿਹੜੇ।
ਉਹਨਾਂ ਲੋਕ, ਹਾਂ, ਜਿਹੜੇ ਲੋਕ ayodhya ਨਹੀਂ ਜਾ ਸਕਦੇ, ਜਿੱਦਾਂ ਕਿ ਅਸੀਂ ਵੀ ਨਹੀਂ ਜਾ ਸਕਦੇ, ਅਸੀਂ ਇੱਥੇ ਹੀ ਹਵਨ ਕਰਕੇ ਪ੍ਰਭੂ ਨੂੰ ਯਾਦ ਕਰ ਰਹੇ ਹਾਂ ਤਾਂ ਕਿ ਇਹਦੀ ਖੁਸ਼ੀ ਮਨਾਵਾਂਗੇ ਇੱਥੇ।
ਸਰ, ਸ਼ਿਵਲਿੰਗ ਕਿੰਨੇ ਫੁੱਟ ਦਾ ਹੋਵੇਗਾ?
ਸ਼ਿਵਲਿੰਗ ਹੁਣ ਇਸ ਦੇ ਮਿਲਣ ਤੇ ਡਿਪੈਂਡ ਕਰਦਾ ਵਾ ਵੀ ਕਿੰਨੇ ਫੁੱਟ ਦਾ ਹੋਊਗਾ, ਪਰ ਬੜਾ ਸਾਈਜ਼ ਹੀ ਹੋਏਗਾ, ਅੱਛਾ ਸਾਈਜ਼ ਹੋਏਗਾ, ਟਰਾਂਸਪੇਰੈਂਟ ਹੁੰਦਾ ਬਿਲਕੁਲ, ਇੱਕਦਮ ਸ਼ੀਸ਼ੇ ਦੀ ਤਰ੍ਹਾਂ ਲੁੱਕ ਦਿੰਦਾ।
ਧੰਨਵਾਦ।